ਕਿਸੇ ਨੇ ਕੀਤਾ ਸਵਾਲ ਮੀਆਂ ਮਜਨੂ ਨੂੰ, ਤੇਰੀ ਲੈਲਾ ਰੰਗ ਦੀ ਕਾਲੀ ਏ। ਅੱਗੋਂ ਦਿੱਤਾ ਜਵਾਬ ਮੀਆਂ ਮਜਨੂ ਨੇ, ਉਹ ਤੇਰੀ ਅੱਖ ਨਾ ਵੇਖਣ ਵਾਲੀ ਏ। ਕੁਰਾਨ ਪਾਕ ਦੇ ਵਰਕ ਨੇ ਚਿੱਟੇ, ਉੱਤੇ ਲਿਖੀ ਸਿਆਹੀ ਕਾਲੀ ਏ। ਤੇ ਛੱਡ ਵੇ ਬੁੱਲ੍ਹਿਆ, ਦਿਲ ਦੇ ਛੱਡਿਆ, ਹੁਣ ਕੀ ਗੋਰੀ ਤੇ ਕੀ ਕਾਲੀ ਏ, ਹੁਣ ਕੀ ਗੋਰੀ ਤੇ ਕੀ ਕਾਲੀ ਏ। ਇੱਕ ਪਾਸੇ ਮੇਰੇ ਰਹਿਣ ਵਹਾਬੀ, ਇੱਕ ਪਾਸੇ ਦਿਓਬੰਦੀ, ਤੇ ਅੱਗੇ ਪਿੱਛੇ ਸ਼ੀਆ ਸੁੰਨੀ, ਢਾਡੀ ਫਿਰਕਾ ਬੰਦੀ। ਹਾਏ ਵਿੱਚ ਵਿਚਾਲੇ ਸਾਡਾ ਕੋਠਾ, ਵਿੱਚ ਵਿਚਾਲੇ ਸਾਡਾ ਕੋਠਾ, ਕਿਸਮਤ ਸਾਡੀ ਮੰਦੀ। ਤੇ ਇੱਕ ਮੁਹੱਲਾ ਤੇ ਅੱਠ ਮਸੀਤਾਂ, ਕਿਸ ਦੀ ਕਰਾਂ ਪਾਬੰਦੀ, ਹਾਏ ਕਿਸ ਦੀ ਕਰਾਂ ਪਾਬੰਦੀ। ਮੰਦਰ ਢਾਹ ਦੇ, ਮਸਜਿਦ ਢਾਹ ਦੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਬੁੱਲ੍ਹਿਆ ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਹਾਏ ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਤੇ ਜਿਹੜਾ ਅੱਖੀਆਂ ਲਾ ਕੇ ਫੇਰ ਲਵੇ, ਉਹਦੀ ਗੱਲ ਦਾ ਸ਼ਿਕਵਾ ਕੀ ਕਰਨਾ। ਜਰਾ ਗੌਰ ਨਾਲ ਸੁਣਿਓ, ਜਿਹੜਾ ਅੱਖੀਆਂ ਲਾ ਕੇ ਫੇਰ ਲਵੇ, ਉਹਦੀ ਗੱਲ ਦਾ ਸ਼ਿਕਵਾ ਕੀ ਕਰਨਾ। ਗੱਲ ਅੱਜ ਦੀ ਕਰੀਏ ਅੱਜ ਦੇ ਨਾਲ, ਗਈ ਗੱਲ ਦਾ ਸ਼ਿਕਵਾ ਕੀ ਕਰਨਾ। ਤੇ ਜਦੋਂ ਇਸ਼ਕ ਦੇ ਔਖੇ ਰਸਤੇ ਤੇ ਅੱਖਾਂ ਮੀਚ ਕੇ ਪੈਰ ਵਧਾ ਲਈਏ, ਫਿਰ ਸੜਦੀ ਰੇਤ ਦਾ ਕੀ ਰੋਣਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ। ਦਿਲ ਦੇ ਗੁੰਝਲ ਖੋਲ ਵੇ ਮਾਹੀ, ਤੂੰ ਵੀ ਤਾਂ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਂ ਅਨਮੋਲ ਵੇ ਮਾਹੀ, ਹੁੰਦੇ ਸਾਂ ਅਨਮੋਲ ਵੇ ਮਾਹੀ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਨਹੀਂ।
ਤੇ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏ, ਕਦੇ ਨਫਸ ਆਪਣੇ ਨਾਲ ਲੜਿਆ ਨਹੀਂ। ਉਹ ਬੁੱਲ੍ਹਿਆ ਅਸਮਾਨੀ ਉੱਡਦਿਆਂ ਫੜਦਾ ਏ, ਜਿਹੜਾ ਕਰ ਬੈਠਾ ਉਹਨੂੰ ਕਦੇ ਫੜਿਆ ਨਹੀਂ। ਉਹ ਜਿਹੜਾ ਕਰ ਬੈਠਾ ਉਹਨੂੰ ਕਦੇ ਫੜਿਆ ਨਹੀਂ। ਪੱਥਰ ਜ਼ਹਿਨ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਜੇਕਰ ਲਾਈਏ ਯਾਰੀ ਬੁੱਲ੍ਹਿਆ, ਉਹ ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਛੇਤੀ ਆ ਸੱਜਣਾ ਮਿਲ ਮੈਨੂੰ, ਛੇਤੀ ਆ ਸੱਜਣਾ ਮਿਲ ਮੈਨੂੰ, ਠੰਡ ਪਵੇ ਵਿੱਚ ਸੀਨੇ। ਉਮਰਾਂ ਵਾਂਗ ਦਿਹਾੜੇ ਲੰਘਣ, ਪਲ ਪਲ ਮਿਸਲ ਮਹੀਨੇ। ਤੇ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਰੋਂਦੇ ਤੱਕ ਤੱਕ ਕਬਰਾਂ, ਹਾਏ ਰੋਂਦੇ ਤੱਕ ਤੱਕ ਕਬਰਾਂ। ਰਾਹ ਦੇ ਵਿੱਚ ਖਲੋਣਾ ਔਖਾ, ਆਪਣਾ ਆਪ ਲੁਕਾਉਣਾ ਔਖਾ। ਐਨੀ ਵੱਧ ਗਈ ਦੁਨੀਆਦਾਰੀ, ਕੱਲਿਆਂ ਬਹਿ ਕੇ ਰੋਣਾ ਔਖਾ। ਤੇ ਦਾਗ ਮੁਹੱਬਤ ਵਾਲਾ ਲੱਗ ਜਾਵੇ ਤਾਂ ਧੋਣਾ ਔਖਾ, ਉਹ ਲੱਗ ਜਾਵੇ ਤਾਂ ਧੋਣਾ ਔਖਾ। ਜੱਗ ਤੋਂ ਤੈਨੂੰ ਕੁਝ ਨਹੀਂ ਮਿਲਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਉੱਠ ਜਾ ਹੁਣ ਵੀ ਸਜਦਾ ਕਰ ਲੈ, ਹਾਏ ਕਾਫਰ ਮਰਿਆ ਰੁੱਲ ਜਾਵੇਂਗਾ। ਤੇ ਇੱਥੇ ਕਈਆਂ ਨੂੰ ਮਾਨ ਵਫਾਵਾਂ ਦਾ, ਕਈਆਂ ਨੂੰ ਨਾਜ਼ ਅਦਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਦੇ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ। ਤੇ ਅਸੀਂ ਨਾਜ਼ੁਕ ਦਿਲ ਦੇ ਬੰਦੇ ਆਂ, ਹਾਏ ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਸੌਵਾਂ ਖਾਇਆ ਕਰ। ਤੇ ਤੈਨੂੰ ਕਈ ਵਾਰੀ ਮੈਂ ਆਖਿਆ ਏ, ਉਹ ਮੈਨੂੰ ਮੁੜ ਮੁੜ ਨਾ ਅਜਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ, ਮੈਨੂੰ ਇੰਨਾ ਯਾਦ ਨਾ ਆਇਆ ਕਰ।
ਚੁੱਕ ਘੁੰਗਟ ਸ਼ਰਮ ਹਿਜਾਬਾਂ ਦੀ, ਛੱਡ ਦਰਸ ਤੇ ਫੂਕ ਕਿਤਾਬਾਂ ਨੂੰ। ਇੱਥੇ ਕੰਮ ਨਹੀਂ ਪੜ੍ਹਨ ਪੜ੍ਹਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ, ਸਿੱਖ ਚੱਜ ਕੋਈ ਯਾਰ ਮਨਾਵਣ ਦਾ। ਆ ਸੱਜਣਾ ਗਲ ਲੱਗ ਕੇ ਮਿਲੀਏ, ਜਿਉਂਦਿਆਂ ਜੀ ਇੱਕ ਵਾਰੀ। ਆਜਾ ਸੱਜਣਾ ਗਲ ਲੱਗ ਕੇ ਮਿਲੀਏ, ਉਹ ਜਿਉਂਦਿਆਂ ਜੀ ਇੱਕ ਵਾਰੀ। ਮੋਇਆਂ ਕਬਰ ਮੇਰੀ ਤੇ ਆਇਓ, ਫਿਰ ਮਿਲਣਾ ਕਿਸ ਕਾਰੀ। ਤੇ ਆਸ਼ਿਕ ਦਾ ਜੋ ਦਾਰੂ ਦੱਸੇ, ਉਹ ਬਾਝ ਮਿਲਾਪ ਸਜਣ ਤੇ। ਉਹ ਸਿਆਣਾ ਜਾਨੋ ਨਿਆਣਾ, ਰੋਗ ਨਾ ਜਾਣੇ ਮਨ ਤੇ। ਤੇ ਇੰਨਾਂ ਗੱਲਾਂ ਚ ਕੀ ਲੱਭਦਾ ਏ, ਐਬ ਕਿਸੇ ਦਾ ਕਰਨਾ। ਆਪਣਾ ਆਪ ਸੰਭਾਲ ਮੁਹੰਮਦ, ਜੋ ਕਰਨਾ ਸੋ ਭਰਨਾ, ਜੋ ਕਰਨਾ ਸੋ ਭਰਨਾ। ਤੇ ਇੱਕ ਅਜਬ ਸੌਦਾ ਜੁਦਾਈ ਏ, ਇਸ ਗੱਲ ਦੀ ਸਮਝ ਨਾ ਆਈ ਏ। ਇੱਕ ਅਜਬ ਸੌਦਾ ਜੁਦਾਈ ਏ, ਇਸ ਗੱਲ ਦੀ ਸਮਝ ਨਾ ਆਈ ਏ। ਜਾਂ ਪੁੱਛ ਕੇ ਦੇਖ ਪਰਦੇਸੀਆਂ ਤੋਂ, ਜਿਨ੍ਹਾਂ ਹਿਜਰਾਂ ਦੀ ਕੀਤੀ ਕਮਾਈ ਏ, ਉਹ ਜਿਨ੍ਹਾਂ ਹਿਜਰਾਂ ਦੀ ਕੀਤੀ ਕਮਾਈ ਏ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।